ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਕੌਮ ਦੀਆਂ, ਉਹ ਮੇਰੇ ਵੀਰਾਂ ਵੱਲੋਂ, ਭੈਣਾਂ ਵੱਲੋਂ ਸਾਹਮਣੇ ਲਿਆਂਦੀਆਂ ਗਈਆਂ। ਹੱਲ ਲੱਭਣ ਲਈ ਇਕੱਤਰ ਹੋਏ, ਹੱਲ ਦੀ ਗੱਲਬਾਤ ਬਹੁਤ ਘੱਟ ਆਈ, ਜ਼ਿਆਦਾ ਸਮੱਸਿਆਵਾਂ ਦੀ ਆਈ। ਸਪੀਕਰ ਸਾਹਿਬ, ਮੈਂ ਸਮਝਦਾ ਕਿ ਕਿਸੇ ਵੀ ਕੌਮ ਦੇ ਵਿੱਚ ਨਿਗਾਰ ਦਾ ਇੱਕ ਵੱਡਾ ਕਾਰਨ ਹੁੰਦਾ ਹੈ ਲੀਡਰਸ਼ਿਪ। ਲੀਡਰਸ਼ਿਪ ਇੱਕ ਐਸੀ ਚੀਜ਼ ਹੈ ਜਿਹੜੀ ਕੌਮ ਨੂੰ ਬੁਲੰਦੀਆਂ ਤੇ ਵੀ ਲਿਜਾ ਸਕਦੀ ਹੈ ਤੇ ਕੌਮ ਨੂੰ ਗਰਕ ਵੀ ਕਰ ਸਕਦੀ ਹੈ। ਅਸੀਂ ਕਿਤੇ ਬਾਹਰ ਨਾ ਜਾਈਏ, ਆਪਣਾ ਹੀ ਇਤਿਹਾਸ ਦੇਖ ਲਈਏ। ਅਸੀਂ ਉਹ ਸਮਾਂ ਵੀ ਵੇਖਿਆ ਜਿਸ ਵੇਲੇ ਸਿੱਖ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸਨ, ਜੰਗਲਾਂ ਬਾਲਿਆਂ ਦੇ ਵਿੱਚ ਰਹਿੰਦੇ ਸਨ, ਲੇਕਿਨ ਸਿੱਖੀ ਚੜ੍ਹਦੀ ਕਲਾ ਦੇ ਵਿੱਚ ਸੀ। ਕਾਰਨ ਕੀ ਸੀ ਕਿ ਉਸ ਵੇਲੇ ਸਾਡੇ ਕੋਲ ਲੀਡਰਸ਼ਿਪ ਜਿਹੜੀ ਹੈ ਬੜੀ ਯੋਗ ਸੀ। ਨਵਾਬ ਕਪੂਰ ਸਿੰਘ ਵਰਗੇ, ਬਾਅਦ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਔਰ ਉਸ ਲੀਡਰਸ਼ਿਪ ਦਾ ਹੀ ਸਦਕਾ ਉਹ ਸਮਾਂ ਵੀ, ਉਹ ਸੁਭਾਗ ਵੀ ਅਸੀਂ ਦੇਖਿਆ ਜਿਸ ਵੇਲੇ ਪੰਜਾਬ ਵਿੱਚ ਹੀ ਨਹੀਂ, ਇਸ ਵੱਡੇ ਇਲਾਕੇ ਦੇ ਵਿੱਚ ਖਾਲਸਾ ਰਾਜ ਸਥਾਪਿਤ ਹੋਇਆ। ਅੱਜ ਜੋ ਸਮੱਸਿਆਵਾਂ ਸਾਡੇ ਸਾਹਮਣੇ ਆ ਰਹੀਆਂ ਨੇ, ਮੈਂ ਉਹਦਾ ਮੂਲ ਕਾਰਨ ਇਹ ਸਮਝਣਾ ਕਿ ਸਾਨੂੰ ਇੱਕ ਬੜੀ ਹੀ ਘਟੀਆ ਲੀਡਰਸ਼ਿਪ ਮਿਲ ਗਈ। ਐਸੀ ਲੀਡਰਸ਼ਿਪ ਜਿਹਦਾ ਕੌਮ ਨਾਲ ਕੋਈ ਲਗਾਵ ਨਹੀਂ ਸੀ, ਸਿਰਫ ਨਿੱਜੀ ਸਵਾਰਥ ਸਨ, ਜਾਂ ਉਹਨਾਂ ਨੂੰ ਆਪਣੀ ਐਸ਼ੋ ਆਰਾਮ ਦਾ ਖਿਆਲ ਸੀ, ਵੱਧ ਤੋਂ ਵੱਧ ਦੌਲਤ ਕਮਾਉਣ ਦਾ ਖਿਆਲ ਸੀ, ਜਿਹਦੇ ਵਾਸਤੇ ਭਾਵੇਂ ਉਹਨਾਂ ਨੂੰ ਕੌਮ ਦੇ ਹਿੱਤ ਵੇਚਣੇ ਪਏ। ਆ ਮੇਰੇ ਸਤਿਕਾਰਯੋਗ ਵੀਰ ਜੀ ਜੋ ਨਿਊਜ਼ੀਲੈਂਡ ਤੋਂ ਆਏ ਨੇ, ਹੁਣੇ ਗੱਲ ਕਰ ਰਹੇ ਸੀ ਕਿਵੇਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਛੋਪਲੇ ਜਿਹੇ ਟਰਾਂਸਲੇਟ ਕਰਨ ਦੇ ਨਾਂ ਦੇ ਉੱਤੇ ਤਬਦੀਲੀ ਕਰ ਦਿੱਤੀ ਗਈ। ਕੀ ਇਹ ਉਸ ਲੀਡਰਸ਼ਿਪ ਦੀ ਨਲਾਇਕੀ ਨਹੀਂ ਕਿ ਉਹਦੇ ਹੁੰਦਿਆਂ ਸਿੱਖ ਰਹਿਤ ਮਰਿਆਦਾ ਵਰਗੇ ਡਾਕੂਮੈਂਟ ਦੇ ਵਿੱਚ ਟਰਾਂਸਲੇਸ਼ਨ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ, ਕੱਲ੍ਹ ਨੂੰ ਮੁੜ ਕੇ ਜਿਹੜਾ ਉਹਨੂੰ ਦੂਜੇ ਪਾਸੇ ਤਬਦੀਲੀ, ਪੰਜਾਬੀ ਵਿੱਚ ਜਿਹੜਾ ਉਹਦੇ ਆਧਾਰ ਦੇ ਉੱਤੇ ਤਬਦੀਲੀ ਕਰ ਦਿੱਤੀ ਜਾਵੇਗੀ? ਮੇਰੇ ਕਹਿਣ ਤੋਂ ਸਿਰਫ ਇਹ ਮਤਲਬ ਹੈ, ਅਸੀਂ ਅੱਜ ਕੱਲ੍ਹ ਬੜੀ ਖੁਸ਼ੀ ਮਨਾ ਰਹੇ ਹਾਂ ਕਿ ਬਾਦਲ ਦਲ ਜਿਹੜਾ ਉਹਦਾ ਨਿਗਾਰ ਸ਼ੁਰੂ ਹੋ ਗਿਆ, ਉਹਦਾ ਪਤਨ ਸ਼ੁਰੂ ਹੋ ਗਿਆ। ਪਿਛਲੇ ਅਸੈਂਬਲੀ ਇਲੈਕਸ਼ਨ ਦੇ ਵਿੱਚ ਅਸੀਂ ਵੇਖਿਆ ਕਿ ਉਹਨਾਂ ਨੂੰ ਸਿਰਫ 14 ਸੀਟਾਂ ਮਿਲੀਆਂ। ਲੇਕਿਨ ਕੀ ਸਾਡਾ ਮਕਸਦ ਸਿਰਫ ਬਾਦਲ ਨੂੰ ਹਟਾ ਕੇ ਉਹਦੀ ਜਗ੍ਹਾ ਕਾਂਗਰਸ ਨੂੰ ਲਿਆਉਣਾ ਹੈ? ਕੀ ਸਾਡੀ ਦੌੜ ਇੱਥੋਂ ਤੱਕ ਹੈ ਕਿ ਬਾਦਲ ਖਤਮ ਹੋ ਜਾਏ, ਉਹਦੀ ਜਗ੍ਹਾ ਤੇ ਕਾਂਗਰਸ ਆ ਜਾਏ? ਅੱਜ ਜੋ ਕੁਝ ਹੋ ਰਿਹਾ, ਬਿਲਕੁਲ ਇਹੀ ਹੋ ਰਿਹਾ। ਔਰ ਅਸੀਂ ਸਿੱਖ, ਹੁਣੇ ਡਾਕਟਰ ਜੋਹਲ ਹੋਰਾਂ ਨੇ ਇੱਕ ਬੜੀ ਲਾਜਵਾਬ ਗੱਲ ਕਹੀ ਸੀ। ਇਹਨਾਂ ਨੇ ਕਿਹਾ ਕਿ ਸਿਆਸਤ ਜਿਹੜੀ ਹੈ ਬੜੀ ਪਵਿੱਤਰ ਚੀਜ਼ ਹੈ।
ਮੈਂ ਇਸ ਗੱਲ ਨੂੰ ਦੁਹਰਾਉਣਾ ਚਾਹੁੰਦਾ, ਸਿਆਸਤ ਬੜੀ ਪਵਿੱਤਰ ਚੀਜ਼ ਹੈ, ਇਹਦੇ ਕੋਲੋਂ ਦੌੜੋ ਨਾ। ਸਿਆਸਤ ਉਹ ਚੀਜ਼ ਹੈ ਜਿਹੜੀਆਂ ਕੌਮਾਂ ਦੀਆਂ ਤਕਦੀਰਾਂ ਲਿਖਦੀ ਹੈ। ਸਿਆਸਤ ਉਹ ਚੀਜ਼ ਹੈ ਜਿਹੜੀਆਂ ਮੁਲਕਾਂ ਦੀਆਂ ਤਕਦੀਰਾਂ ਬਦਲ ਦਿੰਦੀ ਹੈ। ਅਸੀਂ ਉਹਦੇ ਕੋਲੋਂ ਭੱਜਨੇ ਹਾਂ। ਸਿਆਸਤ, ਉਹ ਨੋ ਨੋ ਨੋ, ਸਿਆਸਤ, ਸਿਆਸੀ ਗੱਲ ਨਹੀਂ ਕਰਨੀ ਵੀ, ਸਿਆਸੀ ਗੱਲ ਨਹੀਂ ਕਰਨੀ। ਗੰਦੇ ਸਿਆਸੀ ਲੋਕ ਨੇ ਉਹ ਸਿਆਸੀ ਲੋਕ ਜਿਨ੍ਹਾਂ ਨੇ ਉਹਨੂੰ ਆਪਣੀ ਸਵਾਰਥ ਲਈ ਵਰਤਿਆ। ਅਗਰ ਇੱਕ ਯੋਗ ਲੀਡਰਸ਼ਿਪ ਹੋਵੇ ਤੇ ਉਹ ਸਿਆਸੀ ਤਾਕਤ ਹਾਸਲ ਕਰੇ ਤੇ ਕੌਮ ਨੂੰ ਬੁਲੰਦੀਆਂ ਤੇ ਲਿਜਾ ਸਕਦੀ ਹੈ। ਸਪੀਕਰ ਸਾਹਿਬ, ਅੱਜ ਸਾਡੇ ਸਾਹਮਣੇ ਚੋਣਾਂ ਆ ਰਹੀਆਂ ਨੇ ਨਵੀਆਂ, ਲੋਕ ਸਭਾ ਦੀਆਂ ਚੋਣਾਂ। ਉਸ ਤੋਂ ਪਹਿਲਾਂ ਮੈਂ ਥੋੜਾ ਜਿਹਾ ਤੁਹਾਡਾ ਧਿਆਨ ਕੌਮ ਦੀ ਜੋ ਅੱਜ ਅਧੋਗਤੀ ਹੈ ਉਹ ਵੱਲ ਦਿਵਾਉਣਾ ਚਾਹੁੰਦਾ। ਕੌਣ ਜ਼ਿੰਮੇਵਾਰ ਹੈ? ਅੱਜ ਭਾਰਤ ਦੇ ਵਿੱਚ ਜੋ ਸਾਡੀ ਹਾਲਤ ਹੈ, ਉਹਦਾ ਅਸਲੀ ਜ਼ਿੰਮੇਵਾਰ ਕਾਂਗਰਸ ਹੈ। ਜੋ ਉਹਨਾਂ ਸਾਡੇ ਨਾਲ ਵਾਅਦੇ ਕੀਤੇ, ਜੋ ਕਮਿਟਮੈਂਟਸ ਕੀਤੀਆਂ, ਸਾਰਿਆਂ ਤੋਂ ਮੁਨਕਰ ਹੋ ਗਏ। ਇੱਥੋਂ ਤੱਕ ਕਿ ਸਾਡੀ ਪੰਜਾਬੀ ਸੂਬੇ ਦੀ ਮੰਗ ਜਿਹੜੀ ਸਿਰਫ ਭਾਸ਼ਾ ਤੇ ਆਧਾਰਿਤ ਸੀ, ਉਹਦੇ ਵਾਸਤੇ ਸਾਨੂੰ ਲੰਬਾ ਸੰਘਰਸ਼ ਕਰਨਾ ਪਿਆ। ਅਸੀਂ ਉਹ ਮੰਦਭਾਗਾ ਦਿਨ ਵੀ ਵੇਖਿਆ ਜਦੋਂ ਸਾਡੇ ਦਰਬਾਰ ਸਾਹਿਬ ਤੇ ਟੈਂਕਾਂ ਤੇ ਤੋਪਾਂ ਚਾੜ੍ਹ ਦਿੱਤੀਆਂ ਗਈਆਂ। ਕੀ ਅਸੀਂ ਭੁੱਲ ਸਕਨੇ ਹਾਂ? ਲੇਕਿਨ ਸਾਡੀ ਬਦਕਿਸਮਤੀ ਇਹ ਹੈ ਕਿ ਜਿਨ੍ਹਾਂ ਤੇ ਅਸੀਂ ਆਸ ਰੱਖੀ, ਜਿਨ੍ਹਾਂ ਦੇ ਨਾਲ ਉਹਨਾਂ ਨੇ ਸਾਂਝ ਪਾਈ, ਭਾਰਤੀ ਜਨਤਾ ਪਾਰਟੀ, ਉਹ ਉਸ ਤੋਂ ਵੀ ਗੰਦੀ ਨਿਕਲੀ। ਅੱਜ ਦੇਸ਼ ਦੇ ਅੰਦਰ ਇੱਕ ਨਫ਼ਰਤ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ। ਇੱਕ ਕੌਮ ਦਾ ਬੰਦਾ ਦੂਜੀ ਕੌਮ ਦੇ ਬੰਦੇ ਨੂੰ ਨਫ਼ਰਤ ਦੇ ਨਾਲ ਦੇਖਦਾ। ਇਹਦੇ ਵਾਸਤੇ ਸਭ ਤੋਂ ਵੱਡੀ ਗੁਨਾਹਗਾਰ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਉਹਦੇ ਪਿੱਛੇ ਛੁਪੀ ਹੋਈ ਆਰਐਸਐਸ ਦੀ ਸੋਚ ਹੈ, ਉਹ ਘਟੀਆ ਸੋਚ ਜਿਹੜੀ ਸਿਰਫ ਬ੍ਰਾਹਮਣ ਨੂੰ ਸਾਰੀ ਰਾਜ ਸੱਤਾ ਤੇ ਕਾਬਜ਼ ਕਰਾਉਣਾ ਚਾਹੁੰਦੀ ਹੈ, ਸਾਰੀਆਂ ਮਾਈਨੋਰਿਟੀਜ਼ ਨੂੰ ਖਤਮ ਕਰ ਦੇਣਾ ਚਾਹੁੰਦੀ ਹੈ, ਸਾਰੀ ਮਾਈਨੋਰਿਟੀਜ਼ ਨੂੰ ਆਪਣੇ ਵਿੱਚ ਜਜ਼ਬ ਕਰ ਲੈਣਾ ਚਾਹੁੰਦੀ ਹੈ ਜਾਂ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ। ਅੱਜ ਸਿੱਖ ਕੌਮ ਨੂੰ ਲੋੜ ਇਸ ਗੱਲ ਦੀ ਹੈ ਕਿ ਇਹਨਾਂ ਦੋਨਾਂ ਕੋਲੋਂ ਕਿਸੇ ਤਰ੍ਹਾਂ ਖਹਿੜਾ ਛੁਡਾਇਆ ਜਾਏ। ਸਿਰਫ ਸਿੱਖ ਕੌਮ ਨੂੰ ਨਹੀਂ, ਮੈਂ ਕਹਾਂਗਾ ਸਾਰੇ ਭਾਰਤ ਦੇਸ਼ ਨੂੰ ਇਸ ਗੱਲ ਦੀ ਲੋੜ ਹੈ। ਸਾਡੇ ਸਾਹਮਣੇ ਦੋ ਚੀਜ਼ਾਂ ਨੇ। ਸਿੱਖ ਸਾਰੀ ਦੁਨੀਆ ਦੇ ਵਿੱਚ ਨੇ, ਲੇਕਿਨ ਅੱਜ ਅਸੀਂ ਕਿਉਂਕਿ ਭਾਰਤ ਦੀਆਂ ਚੋਣਾਂ ਦੀ ਗੱਲ ਹੋ ਰਹੀ ਹੈ ਤੇ ਭਾਰਤ ਦੀ ਗੱਲ ਕਰੀਏ ਤੇ ਸਿਰਫ ਪੰਜਾਬ ਦੇ ਵਿੱਚ ਨਹੀਂ, ਸਾਰੇ ਦੇਸ਼ ਦੇ ਵਿੱਚ ਸਿੱਖ ਬੈਠੇ ਨੇ।
ਅਸੀਂ ਦੋ ਸੁਨੇਹੇ ਦੇਣੇ ਹੋਣਗੇ ਅੱਜ ਦੀ ਇਸ ਅਸੈਂਬਲੀ ਰਾਹੀਂ। ਇੱਕ ਸੁਨੇਹਾ ਦੇਣਾ ਹੋਏਗਾ ਸਾਰੇ ਦੇਸ਼ ਦੇ ਵਿੱਚ ਬੈਠੇ ਸਿੱਖਾਂ ਨੂੰ, ਦੂਸਰਾ ਸੁਨੇਹਾ ਹੈ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਵਾਸਤੇ। ਸਾਰੇ ਦੇਸ਼ ਦੇ ਵਿੱਚ ਵਸਦੇ ਸਿੱਖਾਂ ਵਾਸਤੇ ਮੇਰੀ ਇੱਕ ਸੁਝਾਅ ਹੈ ਕਿ ਇੱਕ ਅਪੀਲ ਕੀਤੀ ਜਾਏ ਪੰਥਕ ਅਸੈਂਬਲੀ ਵੱਲੋਂ ਕਿ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਉੱਥੇ ਅਗਰ ਕਾਂਗਰਸ ਤੇ ਬੀਜੇਪੀ ਦੋਨਾਂ ਦਾ ਬਦਲ ਦੇ ਵਿੱਚ ਕੋਈ ਤੀਸਰੀ ਧਿਰ ਉੱਭਰ ਕੇ ਆ ਰਹੀ ਹੈ, ਉੱਥੇ ਦੀਆਂ ਕੋਈ ਖੇਤਰੀ ਪਾਰਟੀਆਂ ਨੇ, ਤੇ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਏ, ਤਾਂ ਕਿ ਖੇਤਰੀ ਪਾਰਟੀਆਂ ਜਿਹੜੀਆਂ ਨੇ ਉਹ ਉੱਭਰ ਕੇ ਆਉਣ। ਇਹ ਨੈਸ਼ਨਲਿਜ਼ਮ ਦੇ ਨਾਂ ਦੇ ਉੱਤੇ ਜਿਹੜਾ ਲੋਕਾਂ ਦਾ ਲਹੂ ਨਿਚੋੜਿਆ ਜਾ ਰਿਹਾ, ਸੂਬਿਆਂ ਦੇ ਵਿੱਚ ਵਸਣ ਵਾਲਿਆਂ ਦੇ ਉੱਤੇ ਜਿਹੜਾ ਜ਼ੁਲਮ ਕੀਤਾ ਜਾ ਰਿਹਾ, ਉਹਨੂੰ ਕੁਝ ਠੱਲ ਪੈ ਸਕੇ। ਦੂਸਰੀ ਗੱਲ ਹੈ ਪੰਜਾਬ ਦੀ। ਆ ਹੁਣੇ ਗੱਲ ਕੀਤੀ ਗਈ ਕਿ ਜੀ ਅਸੀਂ ਇਹ ਕਿਵੇਂ ਕਰ ਸਕਨੇ ਆ ਜੀ, ਸਾਡੀ ਕੋਲ ਤਾਕਤ ਕੀ ਹੈ? ਆ ਮੇਰੇ ਵੀਰ ਨੇ ਜਿਸ ਵੇਲੇ ਗੱਲ ਕੀਤੀ, ਇਹਨਾਂ ਨੇ ਨਾਂ ਲਏ ਕੁਝ, ਬੇਸ਼ੱਕ ਉਹਨਾਂ ਨਾਵਾਂ ਬਾਰੇ ਕੋਈ ਵਿਚਾਰ ਹੋ ਸਕਦੀ ਹੈ, ਇਹਦੇ ਚ ਹੱਸਣ ਵਾਲੀ ਕੀ ਗੱਲ ਸੀ? ਮੈਂ ਤਾਰੀਫ ਕਰਨਾ ਇਸ ਵੀਰ ਦੀ, ਇਹਨੇ ਹੀ ਅੱਜ ਦੇ ਮੁੱਦੇ ਦੇ ਉੱਤੇ ਗੱਲ ਕੀਤੀ ਹੈ, ਹੋਰ ਕਿਸੇ ਨੇ ਗੱਲ ਹੀ ਨਹੀਂ ਕੀਤੀ ਅੱਜ ਦੇ ਮੁੱਦੇ ਤੇ। ਅੱਜ ਸਾਨੂੰ ਇਹ ਇਲੈਕਸ਼ਨ ਲੜਨਾ ਚਾਹੀਦਾ, ਜ਼ਰੂਰ ਲੜਨਾ ਚਾਹੀਦਾ। ਉਹਦੇ ਵਾਸਤੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਜਾਏ। ਉਹ ਪੰਜ ਮੈਂਬਰੀ ਕਮੇਟੀ ਨਾਨ ਕਾਂਗਰਸ ਔਰ ਨਾਨ ਬੀਜੇਪੀ ਅਕਾਲੀ ਧੜਿਆਂ ਦੇ ਨਾਲ ਗੱਲਬਾਤ ਕਰੇ, ਉਹਨਾਂ ਦੇ ਨਾਲ ਸੀਟਾਂ ਦੀ ਐਡਜਸਟਮੈਂਟ ਦੀ ਗੱਲਬਾਤ ਹੋਵੇ, ਘੱਟੋ ਘੱਟ ਪੰਜ ਸੀਟਾਂ ਅਸੀਂ ਲੜਨ ਦੀ ਕੋਸ਼ਿਸ਼ ਕਰੀਏ। ਅਗਰ ਉਹ ਨਹੀਂ ਹੁੰਦਾ ਤੇ 13 ਦੀਆਂ 13 ਸੀਟਾਂ ਲੜੀਆਂ ਜਾਣ। ਕੀ ਕਮੀ ਹੈ ਸਰਦਾਰ ਗੁਰਤੇਜ ਸਿੰਘ ਹੋਰਾਂ ਦੇ ਵਿੱਚ? ਕੀ ਕਮੀ ਹੈ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਹੋਰਾਂ ਦੇ ਵਿੱਚ? ਕੀ ਕਮੀ ਹੈ ਮੇਰੇ ਵੀਰ ਗੁਰਪ੍ਰੀਤ ਸਿੰਘ ਹੋਰਾਂ ਦੇ ਵਿੱਚ? ਤੁਸੀਂ ਬੰਦਿਆਂ ਦੀ ਗੱਲ ਕਰਦੇ ਹੋ, ਆ ਜਿੰਨੇ ਇੱਥੇ ਬੈਠੇ ਨੇ ਪੰਥਕ ਅਸੈਂਬਲੀ ਦੇ ਮੈਂਬਰ, ਮੈਂ ਸਾਰਿਆਂ ਨੂੰ ਇਸ ਕਾਬਲ ਸਮਝਣਾ ਕਿ ਚੋਣਾਂ ਲੜ ਕੇ ਇਹ ਜਿੱਤ ਸਕਦੇ ਨੇ। ਅਸੀਂ ਆਪਣੇ ਆਪ ਨੂੰ ਇੰਨਾ ਕਮਜ਼ੋਰ ਨਾ ਸਮਝੀਏ। ਇੱਥੇ ਕਈ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਹਰ ਜਥੇਬੰਦੀ ਦਾ ਕੁਝ ਆਧਾਰ ਹੈ, ਉਹਨੇ ਕੋਈ ਕੰਮ ਕੀਤਾ ਹੈ, ਲੋਕਾਂ ਦੇ ਵਿੱਚੋਂ ਆਪਣੀ ਕੋਈ ਜਗ੍ਹਾ ਬਣਾਈ ਹੈ। ਜਿਸ ਵੇਲੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਤਾਕਤ ਬਣ ਕੇ ਆਵਾਂਗੇ, ਸਾਰੇ ਇਕੱਠੇ ਹੋ ਕੇ ਪੰਥਕ ਲੈਵਲ ਦੇ ਉੱਤੇ ਇੱਕ ਕੈਂਡੀਡੇਟ ਖੜਾ ਕਰਾਂਗੇ, ਮੈਂ ਤੁਹਾਨੂੰ ਯਕੀਨ ਨਾਲ ਕਹਿਣਾ ਦੂਜੇ ਜਿਹੜੇ ਨੇ ਸਾਡੇ ਸਾਹਮਣੇ ਟਿਕ ਨਹੀਂ ਸਕਣਗੇ। ਤੇ ਫਿਰ ਜਿਸ ਵੇਲੇ ਪੰਜ ਧਿਰੀ ਚੋਣ ਹੋ ਰਹੀ ਹੈ, ਪੰਜ ਥਾਂ ਤੇ ਵੋਟਾਂ ਵੰਡਣੀਆਂ ਜਾਣੀਆਂ ਨੇ, ਤੇ ਸਾਡੇ ਵੀ ਇੱਕ ਵਜੂਦ ਹੋਏਗਾ। ਇਹ ਮੌਕਾ ਹੈ, ਸਾਨੂੰ ਇਹਨੂੰ ਹੱਥੋਂ ਨਹੀਂ ਗਵਾਉਣਾ ਚਾਹੀਦਾ। ਸਾਡੀ ਪਹਿਲੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਦੂਜਿਆਂ ਦੇ ਨਾਲ ਜਿਹੜੀਆਂ ਨਾਨ ਕਾਂਗਰਸ ਔਰ ਨਾਨ ਬੀਜੇਪੀ ਅਕਾਲੀ ਗਰੁੱਪ ਨੇ, ਉਹਨਾਂ ਦੇ ਨਾਲ ਸਾਡੀ ਕੋਈ ਨੇੜਤਾ ਹੋ ਜਾਏ। ਖਾਸ ਤੌਰ ਤੇ ਮੈਂ ਕਹਾਂਗਾ ਜੇ ਬਹੁਜਨ ਸਮਾਜ ਪਾਰਟੀ ਨਾਲ ਹੋ ਸਕੇ ਤੇ ਬਹੁਤ ਚੰਗਾ। ਸਾਡੀ ਸਿਧਾਂਤਕ ਤੌਰ ਤੇ ਬਹੁਤ ਨੇੜਤਾ ਉਹਨਾਂ ਨਾਲ, ਕਿਉਂਕਿ ਸਿੱਖ ਜਦੋਂ ਮੇਰੇ ਗੁਰੂ ਨਾਨਕ ਨੇ ਸਿਧਾਂਤ ਦਿੱਤਾ ਹੈ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲਨ ਤਿੱਥੈ ਨਦਰ ਤੇਰੀ ਬਖਸ਼ੀਸ਼। ਜੇ ਨਾ ਵੀ ਹੋ ਸਕੇ ਤੇ ਸਾਨੂੰ ਆਪਣੇ ਦਮ ਦੇ ਉੱਤੇ ਇਸ ਇਲੈਕਸ਼ਨ ਨੂੰ ਲੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕੋਈ ਨਹੀਂ ਜੀ, ਕਰਦੇ ਹਾਂ
ਇੱਕ ਆਖਰੀ ਬੇਨਤੀ ਕਰਕੇ ਮੈਂ ਖਿਮਾ ਮੰਗਾਂਗਾ। ਸਪੀਕਰ ਸਾਹਿਬ, ਆਪ ਜੀ ਨੇ ਹੁਣੇ ਕਿਹਾ ਸੀ ਕਿ ਅਸੀਂ ਕਨਫੈਡਰੇਸ਼ਨ ਬਣਾਈ ਹੈ ਤੇ ਅਗਲੀ ਜਿਹੜੀ ਪੰਥਕ ਅਸੈਂਬਲੀ ਹੋਏਗੀ ਉਹ ਕਨਫੈਡਰੇਸ਼ਨ ਦੇ ਵੱਲੋਂ ਹੋਏਗੀ।
ਜੀ।
ਮੈਨੂੰ ਆਪ ਜੀ ਦੀ ਇਸ ਗੱਲ ਤੇ ਬਹੁਤ ਇਤਰਾਜ਼ ਹੈ। ਕਨਫੈਡਰੇਸ਼ਨ ਬਣਾਉਣ ਦੇ ਵਾਸਤੇ ਤੁਹਾਨੂੰ ਵਧਾਈ, ਜ਼ਰੂਰ ਇੱਕ ਜਥੇਬੰਦੀ ਬਣਾਓ ਜਿਹਦੇ ਵਿੱਚ ਪੰਥ ਪ੍ਰਸਤ ਲੋਕ ਅੱਗੇ ਆ ਕੇ ਪੰਥ ਦੀ ਸੇਵਾ ਕਰ ਸਕਣ, ਲੇਕਿਨ ਪੰਥਕ ਅਸੈਂਬਲੀ ਦੀ ਖੂਬਸੂਰਤੀ ਇਸ ਦੇ ਵਿੱਚ ਹੈ ਕਿ ਅਲੱਗ-ਅਲੱਗ ਧਿਰਾਂ ਦੇ ਲੋਕ ਇੱਥੇ ਇਕੱਠੇ ਹੋਣ ਪੰਥ ਦੇ ਨਾਂ ਦੇ ਉੱਤੇ, ਨਾ ਕਿ ਕਿਸੇ ਇੱਕ ਜਥੇਬੰਦੀ ਦੇ ਨਾਂ ਤੇ।
ਬਿਲਕੁਲ ਠੀਕ।
ਜੇ ਇੱਕ ਜਥੇਬੰਦੀ ਵਾਲੇ ਨਾਂ ਦੇ ਉੱਤੇ ਆ ਗਿਆ ਤੇ ਪੰਥਕ ਅਸੈਂਬਲੀ ਦਾ ਜਿਹੜਾ ਸਰੂਪ ਹੈ ਖਤਮ ਹੋ ਜਾਏਗਾ। ਅੱਜ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਪਿਛਲੀ ਪੰਥਕ ਅਸੈਂਬਲੀ ਦੇ ਵਿੱਚ ਕਈ ਵਿਚਾਰਧਾਰਾ ਦੇ ਵੀਰ ਆਏ ਸਨ ਜਿਨ੍ਹਾਂ ਦੇ ਨਾਲ ਸਾਡੇ ਸਿਧਾਂਤਕ ਮਤਭੇਦ ਸਨ, ਪਰ ਅੱਜ ਮੈਂ ਉਹਨਾਂ ਦੀ ਗੈਰ ਹਾਜ਼ਰੀ ਨੂੰ ਜ਼ਿਆਦਾ ਮਹਿਸੂਸ ਕਰ ਰਿਹਾ। ਸਾਡੇ ਮਤਭੇਦ ਹੋਣ ਦੇ ਬਾਵਜੂਦ ਇੱਕ ਪਲੇਟਫਾਰਮ ਬਣਿਆ ਸੀ ਜਿੱਥੇ ਅਸੀਂ ਇਕੱਠੇ ਬੈਠ ਕੇ ਆਪਸ 'ਚ ਗੱਲਬਾਤ ਕੀਤੀ ਸੀ, ਇੱਕ ਦੂਜੇ ਦੇ ਵਿਚਾਰ ਸੁਣੇ ਸਨ।
ਚਲੋ
ਉਹਦਾ ਆਕਾਰ ਥੋੜਾ ਜਿਹਾ ਘਟ ਗਿਆ।
ਕੋਈ ਨਹੀਂ,
ਮੇਰੀ ਬੇਨਤੀ ਹੈ ਕਿ ਇਹਨੂੰ ਇਹ ਪੰਥਕ ਅਸੈਂਬਲੀ ਦਾ ਰੂਪ ਹੀ ਰਹਿਣ ਦਿਓ। ਪੰਥ ਦੀਆਂ ਅਲੱਗ-ਅਲੱਗ ਨੁਮਾਇੰਦੀਆਂ ਜਥੇਬੰਦੀਆਂ ਜਿਹੜੀਆਂ ਔਰ ਵਿਦਵਾਨ ਜਿਹੜੇ ਨੇ ਕੌਮ ਦੇ, ਉਹ ਇਕੱਠੇ ਹੋ ਕੇ ਕੰਮ ਦੇ ਬਾਰੇ ਵਿਚਾਰ ਕਰ ਸਕਣ।
ਬਹੁਤ ਧੰਨਵਾਦ, ਧੰਨਵਾਦ।
ਹੋਈਆਂ ਭੁੱਲਾਂ ਵਾਸਤੇ ਖਿਮਾ ਜੀ।
ਵਾਹਿਗੁਰੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਵੀ ਇਹ ਗੱਲ